ਮੇਰੇ ਡੈਡੀ ਤਾਂ ਨਾ ਸੰਦੀਪ ਨੂੰ ਅਫਸਰ ਬਣਾਉਣਾ ਚਾਹੁੰਦੇ ਸੀ, ਪਰ ਹਾਲਾਤਾਂ ਨੂੰ ਕੁਝ ਹੋਰ ਹੀ ਮਨਜ਼ੂਰ ਹੋ ਗਿਆ। ਇੱਕ ਉੱਥੇ ਕਦੇ ਨਾ ਜਾਓ ਜਿੱਥੇ ਤੁਹਾਡੀ ਕਦਰ ਨਹੀਂ ਹੁੰਦੀ। ਮੇਰਾ ਵੀ ਨਾ ਕੋਈ ਹਾਲ ਨਹੀਂ ਆ। ਮੈਂ ਨਾ ਇੱਕ ਆਨਲਾਈਨ ਚੀਜ਼ ਮੰਗਾਈ ਸੀ ਆਪਣੇ ਵਾਸਤੇ ਤੇ ਐਡਰੈਸ ਚੇਂਜ ਕਰਨਾ ਹੀ ਭੁੱਲ ਗਈ। ਜਿਹੜਾ ਪਿਛਲਾ ਐਡਰੈਸ ਸੀ, ਉਹਦੇ ਤੇ ਹੀ ਸਮਾਨ ਚਲਾ ਗਿਆ। ਉੱਥੇ ਹੁਣ ਇੱਕ ਗੋਰਾ ਰਹਿੰਦਾ ਸੀ, ਉਹਦੇ ਕੋਲ ਗਈ, ਉਹਦੇ ਕੋਲੋਂ ਜਾ ਕੇ ਲੈ ਕੇ ਆਈ। ਓ ਮਾਈ ਗॉड, ਬੰਦਾ ਤੇ ਬੜਾ ਹੀ ਹੈਰਾਨ ਹੋ ਗਿਆ। ਜੇ ਮੇਰੀ ਇਹ ਹਰਕਤ ਜਗਦੀਪ ਨੂੰ ਪਤਾ ਲੱਗ ਗਈ ਨਾ, ਜੇ ਮੇਰੀ ਇਹ ਹਰਕਤ ਜਗਦੀਪ ਨੂੰ ਪਤਾ ਲੱਗ ਜੇ ਨਾ ਹੁਣ, ਤੇ ਇੰਨੀਆਂ ਗਾਲਾਂ ਪੈਣਾ, ਉਹਨੇ ਕਹਿਣਾ, ਸੁਣੀਏ ਤੇਰਾ ਕੁਝ ਨਹੀਂ ਹੋ ਸਕਦਾ, ਸੁਣੀਏ ਤੂੰ ਹਮੇਸ਼ਾ ਹੀ ਐਂ ਕਰਦੀ ਆ। ਤੇ ਮੈਂ ਨਾ ਤੁਹਾਨੂੰ ਦਿਖਾਨੀ ਮੈਂ ਕੀ ਮੰਗਾਇਆ ਸੀ। ਮੈਨੂੰ ਫੋਨ ਰੱਖਣ ਨੂੰ ਤਾਂ ਕਿਤੇ ਜਗ੍ਹਾ ਹੀ ਨਹੀਂ ਮਿਲ ਰਹੀ ਹੂੰ ਕਿਉਂਕਿ ਮੇਰੇ 'ਚ ਇੰਨਾ ਸਬਰ ਨਹੀਂ ਹੈਗਾ। ਧੰਨ ਭਰਵਾਣੀਆਂ ਜਿਹੜੀਆਂ ਜਮਾ ਕੇ ਸੌਂਦੀਆਂ। ਮੇਰੀ ਮਾਂ ਮੈਨੂੰ ਹਮੇਸ਼ਾ ਕਹਿੰਦੀ ਹੁੰਦੀ ਸੀ, ਬਿੱਲੀਆਂ ਸਰਾਣੇ ਵੀ ਕਦੇ ਦਹੀਂ ਜੰਮਿਆ। ਓ ਮਾਈ ਗॉड, ਮੈਂ ਮੰਗਾਇਆ ਕੀ ਸੀ, ਨਿਕਲਿਆ ਕੀ? ਤੁਸੀਂ ਬਲੀਵ ਕਰੋਗੇ, ਇਹ ਜਿਹੜਾ ਮੈਂ ਆਨਲਾਈਨ ਮੰਗਾਇਆ ਸੀ ਨਾ, ਇਹ ਇੱਕ ਹਾਊਸ ਬਣਿਆ ਹੋਇਆ ਸੀ। ਮੈਂ ਸੋਚਿਆ ਇਦਾਂ ਦਾ ਹੀ ਹਾਊਸ ਬਣ ਕੇ ਆਊ, ਪਰ ਇਹ ਤਾਂ ਇੱਕ ਪਲੇਟ ਆ, ਇਹਦੇ ਉੱਤੇ ਤਾਂ ਕੁਝ ਹੈ ਹੀ ਨਹੀਂ। ਹਾਏ ਵੇ ਰੱਬਾ, ਮੇਰੇ ਨਾਲ ਤੇ ਕਲੋਲ ਹੀ ਹੋ ਗਈ ਆ। ਚੱਲ ਕੋਈ ਗੱਲ ਨਹੀਂ, ਇਹ ਕਿਹੜਾ ਕੋਈ ਜ਼ਿਆਦਾ ਮਹਿੰਗਾ ਸੀ, ਪਰ ਆਪਾਂ ਜਗਦੀਪ ਨੂੰ ਨਹੀਂ ਦੱਸਣਾ, ਆਪਾਂ ਹਾਈਡ ਕਰ ਲੈਣਾ, ਕੋਈ ਚੱਕਰ ਨਹੀਂ। ਅਕਸਰ ਇਦਾਂ ਹੋ ਹੀ ਜਾਂਦਾ ਹੈ ਜਦੋਂ ਆਪਣੀ ਮਨਪਸੰਦ ਦੀ ਚੀਜ਼ ਨਾ ਆਵੇ। ਹੁਣ ਤਾਂ ਮੈਨੂੰ ਇਹ ਟੈਨਸ਼ਨ ਹੋ ਰਹੀ, ਮੇਰਾ ਜਿਹੜਾ ਬਾਕੀ ਦਾ ਸਮਾਨ ਆਉਣਾ, ਕਿਤੇ ਉਹਦੇ 'ਚ ਵੀ ਤੇ ਨਹੀਂ ਮੇਰਾ ਜਲੂਸ ਨਿਕਲਣਾ। ਹਾਏ ਹਾਏ। ਕੌਣ ਕੌਣ ਇਦਾਂ ਹੀ ਮੇਰੇ ਵਾਂਗੂ ਆਨਲਾਈਨ ਸ਼ਾਪਿੰਗ ਮੰਗਾ ਕੇ ਜੇ ਚੀਜ਼ਾਂ ਗਲਤ ਆ ਜੇ ਤੇ ਲੁਕੋ ਲੈਂਦਾ? ਮੈਂ ਤੇ ਬੜੀ ਵਾਰ ਸੱਚੀ ਇਦਾਂ ਕੀਤਾ। ਅੱਜ ਮੈਂ ਆਨਲਾਈਨ ਨਹੀਂ ਮੰਗਾਇਆ ਇਹ ਤੇ ਮੈਂ ਆਪ ਜਾ ਕੇ ਲੈ ਕੇ ਆਈ। ਅਸਲ ਮੈਂ ਪਹਿਲਾਂ ਮੈਂ ਬਾਬਾ ਜੀ ਦੇ ਇੱਥੇ ਕੋਲ ਨਾ ਜਦੋਂ ਪਾਠ ਕਰਦੀ, ਥੱਲੇ ਉਹ ਸ਼ੀਟ ਵਿਛਾਈ ਹੁੰਦੀ ਸੀ, ਉਹ ਬੜੀ ਚੁੱਭਦੀ ਹੁੰਦੀ ਸੀ ਤੇ ਪੈਰ ਸੌਂ ਜਾਂਦੇ ਸੀ। ਤੇ ਮੈਨੂੰ ਜਗਦੀਪ ਕਹਿਣ ਲੱਗੇ ਨਾ, ਤੂੰ ਐਂ ਕਰ, ਉੱਥੇ ਬੈਠ ਕੇ ਤੈਨੂੰ ਘੰਟਾ ਡੇਢ ਲੱਗ ਜਾਂਦਾ ਪਾਠ ਕਰਦਾ, ਤੂੰ ਇਦਾਂ ਕਰਿਆ ਕਰ ਕਿ ਕਾਰਪੇਟ ਲਿਆ। ਤੇ ਫਿਰ ਮੈਂ ਆ ਜਾ ਕੇ ਨਾ ਗਲੀਚਾ 'ਚ ਲੈ ਕੇ, ਮੈਨੂੰ ਬੜਾ ਪਸੰਦ ਆਇਆ, ਬੜਾ ਹੀ ਸੋਹਣਾ ਕਾਰਪੇਟ ਸੀ, ਪਰ ਇੱਥੇ ਤੇ ਡਾਢਾ ਹੀ ਮਹਿੰਗਾ ਸੀ। ਹਾਏ ਹਾਏ, ਸਾਡੇ ਇੰਡੀਆ ਵਾਂਗੂ ਕਿੱਥੇ ਸਸਤਾ ਸੀ। ਇੱਥੇ ਤੇ ਮੈਂ ਡੇਢ ਸੌ ਡਾਲਰ ਲਾਏ ਤੇ ਜਗਦੀਪ ਨੇ ਮੈਨੂੰ ਪੁੱਛਿਆ, ਤੂੰ ਇਹ ਕਿੰਨੇ ਦਾ ਲਿਆਈ ਹੈ? ਮੈਂ ਕਿਹਾ ਪੰਜਾਹ ਪਰਸੈਂਟ ਆਫ ਲੱਗਿਆ ਸੀ, ਮੈਂ ਓਨੇ ਦਾ ਲਿਆਈ। ਨਹੀਂ ਭੈਣੋ, ਤੁਸੀਂ ਵੀ ਮੇਰੇ ਵਰਗੀਆਂ ਹੀ ਹੋ, ਤੁਸੀਂ ਵੀ ਹਮੇਸ਼ਾ ਕਿਤੇ ਨਾ ਕਿਤੇ ਐਂ ਤੇ ਕਰਦੀਆਂ ਹੋਵੋਗੇ, ਚੀਜ਼ਾਂ ਬੜੀਆਂ ਮਹਿੰਗੀਆਂ ਆਉਂਦੀਆਂ ਨੇ, ਪਰ ਜਦੋਂ ਸਾਨੂੰ ਘਰ ਵਾਲਿਆਂ ਨੂੰ ਹਿਸਾਬ ਦੇਣਾ ਹੁੰਦਾ ਨਾ, ਤੇ ਫਿਰ ਥੋੜ੍ਹੀ ਜਿਹੀ ਹੇਰ ਫੇਰ ਕਰਨੀ ਪੈਂਦੀ। ਇਹ ਨਹੀਂ ਕਿ ਉਹ ਸਾਡੇ ਤੇ ਗੁੱਸਾ ਕਰਨਗੇ, ਦੁੱਖ ਇਸ ਗੱਲ ਦਾ ਹੋ ਜਾਂਦਾ ਕਿ ਬੰਦਿਆਂ 'ਚ ਨਾ ਥੋੜ੍ਹੀ ਬਰਦਾਸ਼ਤ ਇੱਕਦਮ ਘੱਟ ਹੁੰਦੀ। ਬਾਅਦ 'ਚ ਜਦੋਂ ਉਹਨਾਂ ਨੂੰ ਚੀਜ਼ਾਂ ਪਸੰਦ ਆ ਜਾਂਦੀਆਂ ਨੇ ਨਾ, ਫਿਰ ਉਹ ਕਹਿ ਦਿੰਦੇ ਹਾਂ ਠੀਕ ਆ, ਠੀਕ ਆ। ਫਿਰ ਜਿਵੇਂ ਆ ਮੇਰੇ ਮਗਰੋਂ ਜਨਾਬ ਉਹਨਾਂ ਨੇ ਕੀ ਕੀਤਾ, ਇਹਨਾਂ ਨੇ ਆ ਕੇਟਲ ਦਾ ਸੱਤਿਆਨਾਸ਼ ਹੀ ਕਰ ਦਿੱਤਾ। ਪਤਾ ਨਹੀਂ ਕਿੰਨਾ ਕੁ ਜ਼ਿਆਦਾ ਪ੍ਰੈਸ਼ਰ ਲਾ ਦਿੱਤਾ ਇਹਦੇ ਉੱਤੇ ਤੇ ਕੇਟਲ ਸਾਰੀ ਜਦ ਜਾ ਕੇ ਟੁੱਟ ਗਈ। ਇਹ ਤਾਂ ਖੁੱਲ੍ਹੇ ਨਾ, ਨਾ ਇਹਦੇ 'ਚ ਸਫਾਈ ਹੋਵੇ। ਤੇ ਜਿੱਦਣ ਸਾਡੇ ਘਰ ਗੈਸਟ ਆਏ ਤੇ ਉੱਦਣ ਅਸੀਂ ਮੱਥਾ ਮਾਰੀ ਜਾਈਏ, ਭਾਈ ਇਹ ਤਾਂ ਖੁੱਲ੍ਹੇ ਨਾ। ਫਿਰ ਜਗਦੀਪ ਮੈਨੂੰ ਕਹਿੰਦੇ, ਹੋਰ ਤੇ ਤੂੰ ਸਾਰਾ ਕੁਛ ਕਰਦੀ ਰਹਿੰਦੀ, ਤੇਰੇ ਤੋਂ ਇੱਕ ਕੇਟਲ ਨਹੀਂ ਲਿਆਂਦੀ ਜਾਂਦੀ। ਕਸੂਰ ਫਿਰ ਮੇਰਾ ਹੀ, ਮੈਂ ਤੇ ਇੱਥੇ ਹੈ ਵੀ ਨਾ, ਤੇ ਮੇਰੇ ਮਗਰੋਂ ਹੀ ਤੁਸੀਂ ਖਰਾਬ ਕੀਤਾ। ਤੇ ਆਹ ਮੈਂ ਲੈ ਗਈ, ਮੈਂ ਕਿਹਾ ਹੁਣ ਇਹ ਟਰਾਂਸਪੇਰੈਂਟ ਆ, ਇਹਦੇ ਵਿੱਚ ਮੈਨੂੰ ਸਾਰਾ ਕੁਝ ਦਿਸ ਜਾਇਆ ਕਰੂ। ਬਾਈ ਚਾਂਸ ਜੇ ਤੁਸੀਂ ਫਿਰ ਇਹਦਾ ਵੀ ਢੱਕਣ ਲੌਕ ਕਰਤਾ ਤੇ ਫਿਰ ਮੈਂ ਕੀ ਕਰਾਂਗੀ? ਸੋ ਇਸ ਕਰਕੇ ਮੈਂ ਨਵੀਂ ਕੇਟਲ ਲਿਆਂਦੀ ਤੇ ਨਾਲ ਮੈਂ ਇੱਕ ਲਿਆਂਦੀ ਸਮੂਦੀ, ਕਿਉਂਕਿ ਹੁਣ ਆ ਗਈਆਂ ਨੇ ਗਰਮੀਆਂ ਤੇ ਗਰਮੀਆਂ ਜਗਦੀਪ ਨੂੰ ਫਿਰ ਉੱਥੇ ਕੰਮ ਦੇ ਉੱਤੇ ਲੰਬਾ ਟਾਈਮ ਨਿਕਲ ਜਾਂਦਾ, ਤੇ ਫਿਰ ਇਸ ਕਰਕੇ ਉਹਨਾਂ ਨੂੰ ਨਾ ਮੈਂ ਸਮੂਦੀ ਬਣਾ ਕੇ ਦੇ ਦਿੰਦੀ ਹੁੰਦੀ। ਇੱਕ ਵਾਰੀ ਉਹ ਘਰੋਂ ਚਾਹ ਪੀ ਕੇ ਚਲੇ ਜਾਂਦੇ ਨੇ, ਸਮੂਦੀ ਦੇ ਵਿੱਚ ਦੁੱਧ ਦੇ ਵਿੱਚ ਥੋੜ੍ਹੇ ਫਲ ਫਰੂਟ ਜੇ ਪਾ ਕੇ, ਪਾ ਪੂ ਕੇ, ਜੋ ਵੀ ਪ੍ਰੋਟੀਨ ਵਧੀਆ ਲੱਗੇ, ਉਹ ਪਾ ਕੇ ਮੈਂ ਉਹਨਾਂ ਨੂੰ ਦੇ ਦਿੰਦੀ ਹੁੰਦੀ। ਨਾਲੇ ਦੀ ਮੈਂ ਵੀ ਦਿਨ 'ਚ ਇੱਕ ਵਾਰ ਸਮੂਦੀ ਬਣਾ ਕੇ ਪੀ ਲੈਂਦੀ। ਔਰ ਇਹ ਜੱਗ ਨਾ ਮੈਨੂੰ ਬੜਾ ਵਧੀਆ ਲੱਗਾ, ਇਹ ਕੱਚ ਦਾ ਸੀ। ਸਾਡੇ ਇੱਥੇ ਇੱਕ ਕੇ ਮਾਰਟ ਨਾਮ ਦੀ ਸ਼ੋਪ ਹੈ, ਉਹਦੇ ਤੋਂ ਬਹੁਤ ਵਧੀਆ ਚੀਜ਼ਾਂ ਮਿਲ ਜਾਂਦੀਆਂ ਨੇ। ਪਰ ਇਹ ਤਾਂ ਹੈ ਇੰਡੀਆ ਵਰਗੀਆਂ ਵਧੀਆ ਕੁਆਲਿਟੀ ਤੇ ਨਹੀਂ ਮੈਨੂੰ ਲੱਗਦੀ, ਮੈਨੂੰ ਇੱਥੋਂ ਦੀ ਕੁਆਲਿਟੀ ਸਹੀ ਨਹੀਂ ਲੱਗਦੀ। ਮੈਨੂੰ ਲੱਗਦਾ ਹੁੰਦਾ ਇਹ ਚਾਈਨਾ ਮੇਡ ਮਾਲ ਆ, ਕਿਉਂਕਿ ਚਾਈਨਾ ਦੀ ਗਰੰਟੀ ਓਨੀ ਕੁ ਜਿੰਨਾ ਚਿਰ ਚੱਲੀ ਜਾਣ ਤੇ ਸੌ ਵਧੀਆ ਵਧੀਆ, ਨਹੀਂ ਤੇ ਖਰਾਬ। ਔਰ ਵੈਸੇ ਵੀ ਸਾਨੂੰ ਕੁੜੀਆਂ ਨੂੰ ਕਿੰਨਾ ਸ਼ੌਂਕ ਹੁੰਦਾ ਨਾ ਨਵੀਆਂ ਰਸੋਈਆਂ ਦੇ ਵਿੱਚ ਨਵੀਆਂ ਨਵੀਆਂ ਚੀਜ਼ਾਂ ਲਿਆਉਣ ਦਾ। ਇਹ ਮੇਰਾ ਆਪਣਾ ਘਰ ਤੇ ਹੈ ਨਹੀਂ, ਰੈਂਟ ਦਾ ਘਰ ਆ। ਸੋ ਮੈਂ ਕੀ ਕਰਦੀ ਹੁੰਦੀ ਹਾਂ, ਜੇ ਕਦੇ ਕੋਈ ਚੀਜ਼ ਖਰਾਬ ਹੋ ਜਾਏ, ਟੁੱਟ ਫੁੱਟ ਜਾਵੇ, ਉਹਨਾਂ ਨੂੰ ਟਾਈਮ ਟੂ ਟਾਈਮ ਕੱਢ ਜ਼ਰੂਰ ਦਿੰਦੀ ਹਾਂ, ਕਿਉਂਕਿ ਮੈਨੂੰ ਇੰਨੀ ਚੀਜ਼ ਸਿੱਖੀ ਆ ਔਰ ਪੜ੍ਹੀ ਵੀ ਆ ਕਿ ਜਿਹੜੀਆਂ ਖਰਾਬ ਚੀਜ਼ਾਂ ਨੇ ਉਹ ਤੁਹਾਡੇ ਘਰ ਨੂੰ ਨਹੂਸਤ ਫੈਲਾ ਦਿੰਦੀਆਂ ਨੇ। ਹੁਣ ਇੱਥੇ ਅੱਜ ਜਨਾਬ ਮੈਨੂੰ ਸਵੇਰੇ ਸਵੇਰੇ ਕੀ ਕਹਿ ਕੇ ਗਏ ਕਿ ਮਨਦੀਪ, ਅੱਜ ਤੇਰੀ ਛੁੱਟੀ ਹੈ, ਤੂੰ ਇੱਦਾਂ ਕਰੀ ਹਾਂ, ਘਾਹ ਨੂੰ ਪਾਣੀ ਲਾ ਦੀ, ਆਂਢੀਆਂ ਗੁਆਂਢੀਆਂ ਦਾ ਘਾਹ ਵੇਖ ਕਿੰਨਾ ਹਰਾ ਹਰਾ ਹੋਇਆ ਪਿਆ ਤੇ ਆਪਣਾ ਵੀ ਘਾਹ ਹਰਾ ਹਰਾ ਹੋ ਜੂ। ਮੈਂ ਕਿਹਾ ਚੱਲ ਠੀਕ ਹੈ, ਮੈਂ ਜਾਂਦੀ। ਇਹ ਤੇ ਭਾਈ ਅੱਗੇ ਫੁਹਾਰਾ ਲਾਇਆ ਪਿਆ ਸੀ, ਫੁਹਾਰੇ ਨੇ ਤੇ ਮੇਰੀ ਕੋਈ ਰੇਲ ਬਣਾਈ, ਕੋਈ ਮੇਰੀ ਰੇਲ ਬਣਾਈ। ਇਹ ਫੁਹਾਰਾ ਤੇ ਮੇਰੇ ਤੋਂ ਖੁੱਲ੍ਹੇ ਹੀ ਨਾ, ਮੈਂ ਤੇ ਜੱਬ ਗਈ ਤੇ ਸਾਰਾ ਮੇਰਾ ਪਜਾਮਾ ਮੇਰਾ ਗਿੱਲਾ ਹੋ ਗਿਆ। ਇਹ ਮੈਂ ਬਾਹਰੋਂ ਵਾਕ ਕਰਕੇ ਆਈ ਤੇ ਮੈਂ ਉੱਦਾਂ ਹੀ ਲੱਗ ਗਈ। ਮੈਂ ਕਿਹਾ ਹੁਣੇ ਹੁਣੇ ਹੀ ਦੇ ਦਿੰਦੀ ਹਾਂ ਵੀ ਬਾਅਦ ਚੋਂ ਗਿੱਲੀ ਹੋਊਂਗੀ। ਮੱਥਾ ਮੁੱਥਾ ਮਾਰਿਆ, ਵੈਸੇ ਮੇਰੇ ਤੋਂ ਹੋਇਆ ਕੁਛ ਨਹੀਂ। ਮੈਂ ਅੰਦਰ ਤੇ ਬਾਹਰ ਦੋਨੋਂ ਜਗ੍ਹਾ ਪਾਣੀ ਖੂਬ ਲਾ ਦਿੱਤਾ ਤੇ ਮੈਂ ਆਪ ਫਿਰ ਭੱਜਦੀ ਫਿਰਾਂ, ਕਦੇ ਇੱਧਰ ਚੁੱਕ ਕੇ ਰੱਖਦੀ ਫਿਰਾਂ, ਕਦੇ ਉੱਧਰ। ਚਲੋ, ਇਹ ਤਾਂ ਸੀ ਮੇਰੀ ਅੱਜ ਦੀ ਰੂਟੀਨ। ਮੈਂ ਕੀ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗੀ ਹਾਂ ਕਿ ਜਿਹੜੇ ਮੇਰੇ ਫਾਦਰ ਸਾਹਿਬ ਸੀ, ਚਲੋ ਹੁਣ ਤਾਂ ਸੀ ਰਹਿ ਗਏ, ਤਾਂ ਡੈਡੀ ਜੀ ਨਾ ਸਾਡੇ ਸਾਡੇ ਨਾਲ ਜਦੋਂ ਵੀ ਅਕਸਰ ਬੈਠਦੇ ਹੁੰਦੇ ਸੀ, ਸੰਦੀਪ ਨੂੰ ਪਤਾ ਨਹੀਂ ਕੁਛ ਗੱਲਾਂ ਯਾਦ ਆ ਜਾਂ ਨਹੀਂ ਯਾਦ, ਪਰ ਮੈਨੂੰ ਤੇ ਚੰਗੀ ਤਰ੍ਹਾਂ ਯਾਦ ਆ। ਔਰ ਇੱਥੇ ਇੱਕ ਬੜਾ ਫੀਲ ਵੀ ਹੁੰਦਾ ਕਿ ਪ੍ਰਭ, ਅਮਨ, ਗੁਰਸ਼ਰਨ, ਬਲਕਰਨ ਨੂੰ ਉਹਨਾਂ ਦਾ ਕੁਛ ਵੀ ਨਹੀਂ ਦੇਖਣ ਨੂੰ ਮਿਲਿਆ, ਹੈ ਨਾ। ਉਹਨਾਂ ਨੂੰ ਉਹਨਾਂ ਦੇ ਪਿਆਰ ਦਾ ਅਹਿਸਾਸ ਨਹੀਂ ਪਤਾ ਕਿ ਉਹਨਾਂ ਦੀ ਉਹਨਾਂ ਦੇ ਨਾਲ ਕਿੱਦਾਂ ਦਾ ਬੌਂਡ ਸੀ, ਇਹ ਸਭ ਉਹਨਾਂ ਨੂੰ ਨਹੀਂ ਪਤਾ, ਹੈ ਨਾ। ਅਤੇ ਅਸੀਂ ਨਾ ਡੈਡੀ ਦੇ ਕੋਲ ਜਦੋਂ ਵੀ ਬੈਠਣਾ ਨਾ, ਡੈਡੀ ਜੀ ਨੇ ਨਾ ਸਾਨੂੰ ਕਹਾਣੀਆਂ ਸੁਣਾਉਣੀਆਂ। ਡੈਡੀ ਜੀ ਨੇ ਸਾਨੂੰ ਹੀ ਕਰੈਕਟਰ ਬਣਾ ਕੇ ਨਾ ਸਾਡੀਆਂ ਕਹਾਣੀਆਂ ਸੁਣਾ ਦਿਆ ਕਰਨੀਆਂ, ਹੈ ਨਾ। ਅਤੇ ਮੈਨੂੰ ਨਾ ਇੱਕ ਵਾਰੀ ਡੈਡੀ ਜੀ ਨੇ ਪੁੱਛਿਆ ਕਿ ਪੁੱਤ ਤੂੰ ਕੀ ਬਣਨਾ? ਅਤੇ ਮੈਂ ਮੇਰਾ ਆਪਣਾ ਤਾਂ ਕੋਈ ਸੁਪਨਾ ਆਇਆ ਨਹੀਂ ਸੀ, ਮੈਨੂੰ ਤਾਂ ਮੇਰੇ ਦਾਦਾ ਜੀ ਨੇ ਸੁਪਨਾ ਹੀ ਇੱਕੋ ਵਿਖਾਇਆ ਸੀ, ਜਾਂ ਤਾਂ ਡਾਕਟਰ ਬਣਨਾ ਅਤੇ ਜਾਂ ਨਰਸ ਬਣਨਾ, ਕਿਉਂਕਿ ਉਹ ਫੌਜੀ ਸੀ। ਉਹਨਾਂ ਨੂੰ ਲੱਗਦਾ ਸੀ ਆਪਾਂ ਕੇਰਲਾ ਦੇ ਵਿੱਚ ਮਨਦੀਪ ਨੂੰ ਭਰਤੀ ਕਰਾ ਦੇਣਾ ਅਤੇ ਉੱਥੇ ਚੁੱਪ ਆਰਾਮ ਨਾਲ ਇਹਨੇ ਨਰਸ ਬਣ ਜਾਣਾ ਅਤੇ ਨਰਸਾਂ ਦੀ ਜੋਬ ਫੌਜ ਦੇ ਵਿੱਚ ਬਹੁਤ ਵਧੀਆ ਹੁੰਦੀ ਹੈ। ਪਰ ਚਲੋ ਉਹ ਵੀ ਕੁਛ ਨਹੀਂ ਹੋਇਆ, ਕਿਉਂਕਿ ਸਲਾਹਾਂ ਬੰਦਾ ਬਹੁਤ ਕੁਛ ਕਰਦਾ, ਸਮਾਂ ਤੁਹਾਨੂੰ ਬੜਾ ਠੋਕਰਾਂ ਮਾਰ ਜਾਂਦਾ, ਉਹ ਸਾਡੇ ਵੱਸ ਦੀਆਂ ਗੱਲਾਂ ਨਹੀਂ ਹੁੰਦੀਆਂ। ਚਲੋ, ਅਤੇ ਡੈਡੀ ਜੀ ਨੇ ਨਾ, ਡੈਡੀ ਨੇ ਸੰਦੀਪ ਨੂੰ ਕਿਹਾ, ਪੁੱਤ ਤੂੰ ਆਪਦਾ ਸੁਪਨਾ ਕੋਈ ਨਹੀਂ ਰੱਖਣਾ, ਤੂੰ ਮੇਰਾ ਇੱਕੋ ਹੀ ਸੁਪਨਾ, ਤੂੰ ਨਾ ਅਫਸਰ ਬਣਨਾ। ਅਫਸਰ ਕਿਉਂ ਬਣਨਾ? ਕਿਉਂਕਿ ਸੰਦੀਪ ਨਾ ਸ਼ੁਰੂ ਤੋਂ ਮੇਰੇ ਨਾਲੋਂ ਲੰਬੀ ਸੀਗੀ, ਕੱਦ ਕਾਠ ਉਹਦਾ ਅੱਛਾ ਸੀਗਾ ਅਤੇ ਉਹ ਮੇਰੇ ਨਾਲੋਂ ਨਿਡਰ ਸੀ। ਮੈਂ ਸ਼ੁਰੂ ਤੋਂ, ਮੈਂ ਤਾਂ ਕਿਤੇ ਹਨੇਰੇ ਬਾਹਰ ਬਾਥਰੂਮ ਨਾ ਜਾਇਆ ਕਰਾਂ, ਮੈਨੂੰ ਤਾਂ ਇੰਨਾ ਡਰ ਲੱਗਦਾ ਹੁੰਦਾ ਸੀ ਅਤੇ ਮੈਂ ਤਾਂ ਕਦੇ ਇਕੱਲੀ ਵੀ ਨਹੀਂ ਸੌਂਦੀ ਹੁੰਦੀ ਸੀ, ਇੰਨਾ ਮੈਨੂੰ ਡਰ ਲੱਗਦਾ ਹੁੰਦਾ ਸੀ। ਅਤੇ ਸੰਦੀਪ ਜਿਹੜੀ ਸੀ ਉਹਨੂੰ ਹਨੇਰੇ ਨੂਰੇ ਤੋਂ ਕੋਈ ਡਰ ਨਹੀਂ ਲੱਗਦਾ ਹੁੰਦਾ ਸੀ। ਅਸਲ ਵਿੱਚ ਡਰ ਮੈਨੂੰ ਕਿਉਂ ਲੱਗਦਾ ਸੀ, ਮੇਰੇ ਦਾਦਾ ਜੀ ਨੇ ਨਾ ਮੈਨੂੰ ਐਸਾ ਡਰਾਇਆ ਹੋਇਆ ਸੀਗਾ, ਮੇਰੇ ਡੈਡੀ ਨੇ ਹੀ ਡਰਾਇਆ ਸੀ ਪਹਿਲਾਂ ਤਾਂ। ਮੈਂ ਨਾ ਇੱਕ ਦੋ ਵਾਰੀ ਨਾ ਕੂਲਰ ਦੇ ਅੱਗੇ ਪੈਣਾ, ਮੇਰੇ ਮੂਹਰੇ ਮੰਜੀ ਡੱਠੀ ਹੁੰਦੀ ਸੀ ਅਤੇ ਉੱਥੇ ਮੈਂ ਪੈਣਾ ਅਤੇ ਲਾਈਟ ਚਲੀ ਜਾਣੀ ਰਾਤਾਂ ਨੂੰ। ਉਦੋਂ ਕਿਹੜਾ ਕੋਈ ਸੋਲਰ ਹੁੰਦੇ ਸੀ, ਨਾ ਕੋਈ ਘਰਾਂ 'ਚ ਜਨਰੇਟਰ ਹੁੰਦੇ ਸੀ। ਭਾਈ ਜੇ ਲਾਈਟਾਂ ਚਲੀਆਂ ਗਈਆਂ ਤਾਂ ਪਤਾ ਨਹੀਂ ਕਿੰਨਾ ਕਿੰਨਾ ਚਿਰ ਮੁੜਦੀਆਂ ਨਹੀਂ ਹੁੰਦੀਆਂ, ਕਈ ਵਾਰ ਤਾਂ ਸਾਰੇ ਸਾਰੇ ਰਾਤ ਹੀ ਹਨੇਰੇ 'ਚ ਲੰਘ ਜਾਣੀ। ਅਤੇ ਮੈਨੂੰ ਨਾ ਇੱਕ ਵਾਰੀ ਮੈਂ ਇੱਦਾਂ ਹੀ ਪਈ ਅਤੇ ਡੈਡੀ ਮੈਨੂੰ ਕਹਿੰਦੇ ਨਾ, ਪਰੇ ਨਾ ਲਾਲ ਲਾਲ ਅੱਖਾਂ ਵਾਲਾ ਕੋਈ ਬੰਦਾ ਫਿਰਦਾ ਅਤੇ ਜਿਹੜਾ ਤੂੰ ਮੇਜ਼ 'ਤੇ ਸੁੱਤੀ ਪਈ ਨਾ, ਉਹਨੇ ਤੈਨੂੰ ਉੱਥੋਂ ਹੀ ਚੱਕ ਕੇ ਲੈ ਜਾਣਾ। ਭਾਈ ਐਸੀ ਮੈਂ ਤਾਂ ਡਰੀ, ਮੁੜ ਮੈਂ ਕਦੇ ਇਕੱਲੀ ਨਹੀਂ ਸੁੱਤੀ। ਪਰ ਉਹ ਬਚਪਨ ਦੀਆਂ ਗੱਲਾਂ, ਬੰਦੇ ਦੇ ਅੰਦਰ ਡਰ ਰਹਿ ਜਾਂਦਾ। ਸੋ ਚਲੋ, ਸੰਦੀਪ ਦਾ ਅਫਸਰ ਬਣਨ ਦਾ ਸੁਪਨਾ ਵੀ ਵਿੱਚੇ ਰਹਿ ਗਿਆ। ਉਹਨੂੰ ਉਹ ਸੁਪਨੇ ਯਾਦ ਹੀ ਨਹੀਂ ਰਹੇ ਕਿ ਮੇਰੇ ਪਿਓ ਨੇ ਮੇਰੇ ਲਈ ਸੁਪਨਾ ਵੇਖਿਆ ਸੀ ਕਿ ਮੈਂ ਅਫਸਰ ਬਣਾਂ। ਵਿਚਾਰੀ ਨੇ ਬੀ ਐਡ ਕੀਤੀ, ਐਮ ਐਮ ਸੀ ਏ ਕੀਤਾ, ਮਾਸਟਰ ਇਨ ਕੰਪਿਊਟਰ ਕੀਤਾ, ਪਰ ਉਹ ਉਹਨੂੰ ਕੁਛ ਨਹੀਂ ਮਿਲਿਆ। ਇੱਕ ਗੱਲ ਹੋਰ ਦੱਸਾਂ, ਡੈਡੀ ਜੀ ਦਾ ਨਾ ਸਭ ਤੋਂ ਜ਼ਿਆਦਾ ਪਿਆਰ ਉਹਨਾਂ ਦੇ ਵੱਡੇ ਮੁੰਡੇ ਗੁਰਸ਼ਰਨ ਨਾਲ ਸੀ ਅਤੇ ਗੁਰਸ਼ਰਨ ਦਾ ਵੀ ਬੜਾ ਸੀ। ਢਾਈਆਂ ਕੁ ਸਾਲਾਂ ਦਾ ਸੀ ਜਦੋਂ ਉਹ ਪੂਰੇ ਹੋ ਗਿਆ, ਪਰ ਉਹਨਾਂ ਦਾ ਮੋਹ ਪਿਆਰ ਇੰਨਾ ਸੀ ਨਾ, ਕਾਸ਼ ਹੀ ਕਿਸੇ ਪਿਓ ਪੁੱਤ ਦਾ ਇੰਨਾ ਪਿਆਰ ਹੋਵੇਗਾ। ਪਰ ਚਲੋ, ਮੇਰੇ ਜਿਸ ਦਿਨ ਡੈਡੀ ਦੀ ਡੈਥ ਵੀ ਹੁੰਦੀ ਹੈ ਨਾ, ਉਸ ਦਿਨ ਇਹ ਦੋਨੋਂ ਭਰਾ ਉਹਨਾਂ ਦੇ ਪੈਰਾਂ ਕੋਲ ਖੇਡ ਰਹੇ ਸੀ। ਜਦੋਂ ਉਹਨਾਂ ਨੂੰ ਕਰੰਟ ਲੱਗਦਾ, ਇਹਨਾਂ ਦੇ ਕੋਲ ਉਹ ਡਿੱਗੇ ਸਨ। ਚਲੋ ਇਹ ਤਾਂ ਸਮਾਂ ਸੀ ਨਾ ਕਿ ਕੁਛ ਕਰਿਆ ਹੀ ਨਹੀਂ ਜਾ ਸਕਦਾ ਸੀ। ਸ਼ਾਇਦ ਉਹਨਾਂ ਦਾ ਇੱਦਾਂ ਜਾਣਾ ਲਿਖਿਆ ਸੀ, ਸ਼ਾਇਦ ਜੇ ਉਹ ਉਹਨਾਂ ਨੇ ਸਾਨੂੰ ਇੱਦਾਂ ਹਿੰਮਤ ਦੇਣੀ ਸੀ, ਅਸੀਂ ਕੁਛ ਇੱਦਾਂ ਬਣਨਾ ਸੀ ਔਰ ਹੁੰਦੇ ਉਹ ਤਾਂ ਫਿਰ ਕੁਛ ਗੱਲਾਂ ਹੋਰ ਹੁੰਦੀਆਂ। ਪਰ ਹੁਣ ਵੀ ਚਲੋ ਉਹਨਾਂ ਨੂੰ ਹਮੇਸ਼ਾ ਮੈਨੂੰ ਐਂ ਲੱਗਦਾ ਉਹ ਕਿਤੇ ਨਾ ਕਿਤੇ ਬੈਠੇ ਸਾਨੂੰ ਦੇਖਦੇ ਜ਼ਰੂਰ ਆ, ਸਾਨੂੰ ਯਾਦ ਜ਼ਰੂਰ ਕਰਦੇ ਆ। ਭੁੱਲਿਆ ਕਦੇ ਨਹੀਂ ਜਾਂਦਾ, ਮਰਿਆਂ ਦੇ ਨਾਲ ਕਦੇ ਮਰਿਆ ਨਹੀਂ ਜਾਂਦਾ। ਪਰ ਇਹ ਤਾਂ ਸਾਡਾ ਸਮਾਂ ਹੈ ਨਾ, ਭੁੱਲਿਆ ਵੀ ਨਹੀਂ ਜਾ ਸਕਦਾ। ਸੋ ਇਹ ਕੀ ਹੋਇਆ, ਮੈਂ ਨਵਾਂ ਜੱਗ ਲਿਆ ਅਤੇ ਨਵੇਂ ਜੱਗ ਦੇ ਵਿੱਚ ਨਾ ਮੈਂ ਜਗਦੀਪ ਦੇ ਲਈ ਸਮੂਦੀ ਬਣਾਈ, ਨਾਲ ਬਣਾਇਆ ਸੈਂਡਵਿਚ। ਮੈਂ ਕਿਹਾ ਤੁਸੀਂ ਆ ਰਹੇ ਹੋ ਘਰ 'ਤੇ ਆਓ ਫਟਾਫਟ, ਮੈਂ ਤੁਹਾਡੇ ਲਈ ਬੜੀ ਡਿਲੀਸ਼ੀਅਸ ਚੀਜ਼ ਬਣਾਈ। ਬਣਾ ਬਣੂ ਕੇ ਪਹਿਲਾਂ ਤਾਂ ਮੈਂ ਟੇਸਟ ਕਰਕੇ ਆਪ ਹੀ ਵੇਖਿਆ। ਮੈਂ ਕਿਹਾ ਪਹਿਲਾਂ ਖਾ ਕੇ ਤਾਂ ਵੇਖ ਲਾ, ਪੀ ਕੇ ਤਾਂ ਵੇਖ ਲਵਾਂ ਸਮੂਦੀ ਅਤੇ ਵੀ ਵਧੀਆ ਵੀ ਬਣੀ ਹੈ ਕਿ ਨਹੀਂ, ਕਿਉਂਕਿ ਲਟਰੇ ਪਟਰੇ ਤਾਂ ਮੈਂ ਬਥੇਰੇ ਕੁਝ ਪਾ ਪੂ ਦਿੰਦੀ ਹੁੰਦੀ ਹਾਂ, ਪਰ ਚੀਜ਼ ਸਵਾਦ ਵੀ ਬਣੇ ਨਾ। ਪਰ ਚਲੋ ਸਵਾਦ ਤੇ ਪਰਮਾਤਮਾ ਨੇ, ਵਾਹਿਗੁਰੂ ਨੇ ਆਪਣੇ ਹੱਥ 'ਚ ਇੱਦਾਂ ਦਾ ਦਿੱਤਾ ਕਿ ਵਧੀਆ ਹੀ ਬਣ ਜਾਂਦਾ। ਇੱਕ ਮੈਂ ਗੱਲ ਕਰ ਰਹੀ ਸੀ ਤੁਹਾਡੇ ਨਾਲ ਕਿ ਸਾਨੂੰ ਕਦੇ ਵੀ ਉਸ ਜਗ੍ਹਾ 'ਤੇ ਨਹੀਂ ਜਾਣਾ ਚਾਹੀਦਾ ਜਿੱਥੇ ਸਾਡੀ ਕਦਰ ਨਾ ਹੋਵੇ। ਕਿ ਪਤਾ ਕਿਉਂ ਹੁੰਦਾ, ਕਈ ਕਈ ਵਾਰ ਅਸੀਂ ਐਸੀ ਜਗ੍ਹਾ 'ਤੇ ਜਾ ਬੈਠੇ ਜਿੱਥੇ ਸਾਨੂੰ ਕੋਈ ਚਾਹੁੰਦਾ ਹੀ ਨਹੀਂ ਹੁੰਦਾ ਅਸੀਂ ਉੱਥੇ ਆਈਏ, ਭਾਵੇਂ ਉਹ ਕੋਈ ਰਿਸ਼ਤੇਦਾਰ ਹੋਵੇ, ਭਲਾ ਕੋਈ ਭੈਣ ਭਰਾ ਹੋਵੇ ਅਤੇ ਭਾਵੇਂ ਕੋਈ ਫਰੈਂਡ ਹੀ ਕਿਉਂ ਨਾ ਹੋਵੇ। ਅਤੇ ਇੱਕ ਕਦੇ ਉਹਨਾਂ ਨਾਲ ਦੋਸਤੀ ਨਾ ਰੱਖਿਓ ਜਿਨ੍ਹਾਂ ਨੂੰ ਸੱਚੀ ਗੱਲ ਕਹੀ ਤੇ ਤੇ ਗੁੱਸਾ ਲੱਗ ਜਾਂਦਾ। ਅੱਜ ਕੱਲ੍ਹ ਇਹ ਵੀ ਬਹੁਤ ਆ ਕਿ ਜਦੋਂ ਕਿਸੇ ਨੂੰ ਤੁਸੀਂ ਸੱਚੀ ਸੁਣਾ ਦਿਓ ਨਾ, ਇੰਨਾ ਗੁੱਸਾ ਲੱਗ ਜਾਂਦਾ ਕਿ ਤੁਹਾਡੇ ਨਾਲ ਮੁੜ ਉਹ ਉਹਨਾਂ ਵੇ ਨਾਲ ਗੱਲ ਨਹੀਂ ਕਰਦਾ। ਅਤੇ ਆਪਦੀ ਕਦਰ ਆਪਣੇ ਆਪ ਦੇ ਹੱਥ ਹੁੰਦੀ ਹੈ, ਆਪਣੀ ਇੱਜ਼ਤ ਆਪਣੇ ਆਪ ਦੇ ਹੱਥ ਹੁੰਦੀ ਹੈ। ਤੁਸੀਂ ਜਦੋਂ ਵੀ ਜਾਓ, ਜਿੱਥੇ ਵੀ ਜਾਓ, ਜਿੱਥੇ ਤੁਹਾਡਾ ਮਾਣ ਸਤਿਕਾਰ ਆ, ਜੀ ਸਦਕੇ ਜਾਓ, ਆਓ, ਜ਼ਿੰਦਗੀ ਨੂੰ ਇੰਜੋਏ ਕਰੋ। ਇੱਕ ਮੇਰੀਆਂ ਭੈਣਾਂ ਇੱਕ ਹੋਰ ਕੰਮ ਜ਼ਰੂਰ ਕਰਿਆ ਕਰੋ, ਆਪਦੇ ਆਪ ਨੂੰ ਨਾ ਸੋਹਣਾ ਜਿਹਾ ਟਰੀਟ ਜ਼ਰੂਰ ਕਰਿਆ ਕਰੋ ਕਦੇ ਨਾ ਕਦੇ ਮਹੀਨੇ ਪਿੱਛੋਂ ਨਾ। ਮੰਨ ਲਓ ਤੁਸੀਂ ਘਰ ਦੇ ਸਾਰੇ ਸੋਹਣੇ ਕੰਮ ਕਰੀ ਜਾਂਦੀਆਂ, ਬੱਚਿਆਂ ਨੂੰ ਸੋਹਣਾ ਪਾਲੀ ਜਾਂਦੀਆਂ, ਆਪਦੇ ਭੈਣ ਭਰਾਵਾਂ ਨਾਲ ਆਪਦੇ ਰਿਸ਼ਤੇ ਸੋਹਣੇ ਨਿਭਾਈ ਜਾਂਦੇ ਹਾਂ, ਅਤੇ ਆਪਦੇ ਆਪ ਨੂੰ ਖੁਸ਼ ਕਰਨ ਲਈ ਨਾ ਕਦੇ ਨਾ ਕਦੇ ਨਾ ਆਪਦੇ ਆਪ ਨੂੰ ਇੱਕ ਗਿਫਟ ਆਪ ਹੀ ਦੇ ਦਿੱਤਾ।
ਗਿਫਟ ਕੀ, ਕਦੇ ਤੇ ਬਾਹਰ ਜਾ ਕੇ ਕਦੇ ਕੌਫੀ ਪੀ ਆਈ। ਹੁਣ ਤੇ ਇੰਡੀਆ ਦਾ ਮਾਹੌਲ ਵੀ ਬੜਾ ਵਧੀਆ ਹੋ ਗਿਆ, ਲੋਕੀ ਬੜਾ ਘੁੰਮਣ ਫਿਰਨ ਜਾਣ ਲੱਗ ਗਏ। ਉਹਦੇ ਨਾਲ ਹੁੰਦਾ ਪਤਾ ਕੀ ਆ, ਅਸੀਂ ਆਪਦੇ ਆਪ ਦਾ ਜਿਹੜਾ ਸਾਡਾ ਸੈਲਫ ਕੌਨਫੀਡੈਂਸ ਆ ਨਾ, ਉਹ ਬੜਾ ਬਿਲਡ ਹੁੰਦਾ। ਇਹ ਚੀਜ਼ਾਂ ਮੈਂ ਵੀ ਉਦੋਂ ਸਿੱਖੀਆਂ ਜਦੋਂ ਮੈਂ ਡਿਪਰੈਸ਼ਨ 'ਚ ਗਈ। ਪਹਿਲਾਂ ਮੈਨੂੰ ਵੀ ਅਕਲ ਕੋਈ ਨਹੀਂ ਸੀ। ਇੱਥੇ ਆਈ ਨੂੰ ਕਿੰਨਾ ਸਾਲ ਹੋ ਗਿਆ, ਮੈਂ ਕਦੀ ਕਿਤੇ ਘੁੰਮਣ ਫਿਰਨ ਬਾਹਰ ਨਹੀਂ ਗਈ ਤੇ ਨਾ ਕਦੇ ਕਿਸੇ ਨੂੰ ਮਿਲਣ ਗਿਲਣ, ਕਿਉਂਕਿ ਮੈਨੂੰ ਨਾ ਲੋਕਾਂ ਤੋਂ ਡਰ ਹੀ ਬੜਾ ਲੱਗਦਾ। ਮੈਨੂੰ ਪਤਾ ਹੀ ਨਹੀਂ ਲੱਗਦਾ ਅਗਲੇ ਦੇ ਅੰਦਰ ਕੀ ਹੋਊਗਾ। ਪਰ ਚਲੋ, ਇਹ ਤਾਂ ਸਾਡੀ ਜ਼ਿੰਦਗੀ ਆ। ਅੱਜ ਦਾ ਵਲੌਗ ਇਸੇ ਦੇ ਨਾਲ ਖਤਮ ਹੁੰਦਾ। ਤੁਸੀਂ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ। ਕੱਲ ਨੂੰ ਮੈਂ ਤੁਹਾਨੂੰ ਬੜੀ ਸੋਹਣੀ ਆਪਣੇ ਵਿਆਹ ਦੀ ਸਟੋਰੀ ਸੁਣਾਉਣ ਜਾ ਰਹੀ ਹਾਂ।